ਲੈਣ ਤੋਂ ਪਿੱਛੇ, ਲੈਣ ਤੋਂ ਪਿੱਛੇ, ਲੈਣ ਤੋਂ ਪਿੱਛੇ ਕਰਦੇ ਸਟਾਰਟ। ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ ਅੱਜ ਫੌਜ ਵਾਲੇ ਬੱਚਿਆਂ ਦੀਆਂ 500 ਮੀਟਰਾਂ ਲੱਗ ਰਹੀਆਂ ਨੇ, ਜਿਨ੍ਹਾਂ ਦੀ ਪਟਿਆਲੇ ਭਰਤੀ ਆ। ਥੋੜੇ ਜਿਹੇ ਬੱਚੇ ਨਵੇਂ ਆਏ ਸੀ, 5-6 ਦਿਨ ਹੋ ਗਏ, ਅੱਜ ਉਹ ਵੀ ਡਾਣੇ ਸ਼ੁਰੂ ਕਰਤੇ ਆ। ਬਹੁਤ ਵਧੀਆ ਭੱਜਣ ਲੱਗ ਗਿਆ, ਬਹੁਤ ਵਧੀਆ ਰਿਜ਼ਲਟ ਆ। ਜੇ ਹਜੇ ਵੀ 15 ਦਿਨ ਸਾਡੇ ਲਵੇ ਬੱਚਾ ਲਾ ਲੂਗਾ ਲਾਸਟ ਵਾਲੇ, ਅਸੀਂ ਗਾਰੰਟੀ ਲੈਂਦੇ ਆ ਉਹਦੀ ਰੇਸ ਪਾਸ ਹੋਊਗੀ। ਨਾਲੇ ਸਾਡੀ ਫੀਸ ਵੀ ਸਿਰਫ 3000 ਰੁਪਇਆ, ਹੋਰ ਕੋਈ ਫੀਸ ਨਹੀਂ ਹੈਗੀ। ਰੋਟੀ ਪਾਣੀ, ਖਾਣਾ ਪੀਣਾ, ਰਹਿਣਾ ਸਾਰਾ ਕੈਂਪ ਵੱਲੋਂ ਫ੍ਰੀ ਆ। ਅਸੀਂ ਫਿਜ਼ੀਕਲ ਦਾ ਹੀ ਸਿਰਫ 3000 ਲੈਂਦੇ ਆ, ਖਾਣਾ ਪੀਣਾ ਬੱਚਿਆਂ ਨੂੰ ਫ੍ਰੀ ਦੇ ਰਹੇ ਆ। ਬਾਕੀ ਆ ਬੱਚਿਆਂ ਦੀ 500 ਮੀਟਰ ਰੇਸ ਦਿਖਾਉਂਦੇ ਆ। ਕੈਮਰਾਮੈਨ ਪਿੱਛੇ ਵਗ ਜਾ।
ਜੋਚਾ ਮੁੰਡਿਓ,
ਜਲਦੀ ਲਾਈਨ ਤੇ
ਯੈਸ ਸਰ। ਆਵਾਜ਼ ਨਹੀਂ ਉੱਚੀ ਬੋਲੋ।
ਉਧਰ ਤੋਂ ਪਊਗੀ।
ਓ ਜੋਚਾ ਮੁੰਡਿਓ,
ਫ੍ਰੀ ਕਰ ਦਾਂਗੇ।
ਤੇਰਾ ਬੱਚਾ ਤੇਰਾ ਯਾਰ
ਹਵਾ ਕਾਸ਼ ਐ ਤੋ ਰਿਕਾਰਡ ਤੋੜੂ, ਉਹ ਰਿਕਾਰਡ ਤੋੜੂ ਪੂਰਾ।
ਤੋੜੂ ਆਹੋ, ਪੁਰਾਣਾ ਖੰਡ ਆ ਜੀ
ਫਿਰ ਤੁਸੀਂ ਜ਼ੋਰ ਉਹ ਰੌਲਾ ਪਾ ਦਿਆ ਕਰੋ ਜਦੋਂ ਇੱਥੋਂ ਲੰਘਦੇ ਆ। ਓਏ ਸਾਰੀ ਖਿੱਚ ਕੇ ਚੱਲੂਗਾ। ਓ ਚਲੋ ਓ ਫੜ ਲੈ ਮੁਕਤਸਰੀਆਂ ਨੂੰ, ਆ ਜਾਂਦਾ ਉੱਡਿਆ। ਚੱਲ ਕਾਸ਼
ਆਈ ਵਗ ਜਾ।
ਬਾਬਾ ਇੱਥੇ ਖੜ ਜਾ, ਇੱਥੇ ਖੜ ਜਾ, ਇੱਧਰ ਨੂੰ ਕਰ ਲੈ, ਇੱਧਰ ਨੂੰ ਕਰ ਲਈ ਹੁਣ।
ਮੁਕਤਸਰੀਏ ਦਬ ਗਿਆ ਯਾਰ, ਮੁਕਤਸਰੀਏ ਖਿੱਚ ਦੇ, ਮਾਰ ਸ਼ੂਟ। ਰਿਕਾਰਡ ਤੋੜਨਾ, ਰਿਕਾਰਡ ਬਣਾਉਣਾ। ਕੈਮਰੇ ਦੇ ਨੇੜੇ ਆਇਓ ਯਾਰ, ਇੱਥੇ ਪਿਸਲ ਦੇ।
1:23, 1:24, ਓ ਵੈਰੀ ਗੁੱਡ।
1:24 ਨੇੜੇ ਆ ਜਾ, ਨੇੜੇ ਨੇੜੇ। 500 ਮੀਟਰ ਤੇ 1:24।
1:26, ਓ ਵੈਰੀ ਗੁੱਡ। ਪਿੱਛੇ ਰਹੋ। 1:32, 1:34, 1:35, 1:37, 1:39, very good.
ਬਹੁਤ ਵਧੀਆ ਮਿੰਸੇ।
1:40, 1:41, 1:42, 43, 44, 45, 46, 50 ਹੋ ਗਏ।
ਠੀਕ ਆ ਮਾਮਾ।
52, 52, 53, 54, 55, 56, 57, 58, 1 ਸੈਕਿੰਡ ਲਾਸਟ। ਫੇਲ। 2 1, 2 3, 2 4।
ਪਾਣੀ ਨਹੀਂ ਹੈਗਾ ਓਏ।
2:11। ਕੁੜੀਆਂ ਕਿੰਨੀਆਂ ਪਾਸ ਹੋਈਆਂ? 2:14। 2, ਵੈਰੀ ਗੁੱਡ ਬਈ, ਬਹੁਤ ਵਧੀਆ ਬਈ।
ਮਾਮਾ ਕਿੱਥੇ ਆ?
ਸ਼ਾਬਾਸ਼, ਮੁੰਡਿਆਂ ਦਾ ਰਿਕਾਰਡ ਬਰਾਬਰ ਭੱਜੀਆਂ।
ਹਾਂ ਓ ਮਾਮੇ।
2 ਮਿੰਟ 23 ਸੈਕਿੰਡ।
ਹਾਂਜੀ।
ਇੱਕ ਵੀ। 2:26, 2:27, 2:30, 2:32, 2:35।
ਰਿਕਾਰਡ ਬਈ ਮੇਰੇ ਤੇ ਕਹਿੰਦੇ ਉੱਡਣਾ।